ਔਰ ਪਹਿਲੀ ਗੱਲ ਤਾਂ ਅਸੀਂ ਸੰਗਤ ਦਾ ਬਹੁਤ ਧੰਨਵਾਦ ਕਰਦੇ ਆਂ ਜਿਹੜੀ ਆਪ ਮੁਹਾਰੇ ਸੰਗਤ ਆਈ ਹੈ ਅਸੀਂ ਕਿਸੇ ਨੂੰ ਕੋਈ ਸਾਧਨ ਨਹੀਂ ਦਿੱਤਾ ਇਹ ਸਾਰੀ ਸੰਗਤ ਆਪ ਮੁਹਾਰੇ ਆਈ ਹੈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿਹਦੇ ਬਾਰੇ ਭਾਈ ਅਮਰਪਾਲ ਜੀ ਬਣਾ ਦਿੱਤਾ ਨਹੀਂ ਬੰਦੀ ਸਿੰਘ ਜੀ ਇਹ ਉਹ ਵੀ ਤਾਂ ਬਿਨਾਂ ਕਿਸੇ ਗੱਲ ਤੋਂ ਅੰਦਰ ਕੀਤਾ ਤੁਸੀਂ ਮੈਂ ਸ਼ੁਰੂ ਤੋਂ ਇੱਕ ਗੱਲ ਕਹੀ ਹੈ ਕੋਈ ਬੰਦੂਕ ਕੋਈ ਗੋਲੀ ਕੋਈ ਅਮਿਨੇਸ਼ਨ ਕੋਈ ਉਹਦੇ ਫੋਨ ਫੋਨ ਚ ਕਿਸੇ ਐਸੇ ਕੰਟਰੀ ਨਾਲ ਲਿੰਕ ਕੁਛ ਤਾਂ ਦੱਸੋ ਤੇ ਉਹਦੇ ਕੋਲੋਂ ਕੀ ਬਰਾਮਤ ਹੋਇਆ ਸਿਰਫ ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਹੈ ਨਾ ਸਰਕਾਰ ਚਾਹੁੰਦੀ ਹੈ ਪੰਜਾਬ ਦੀ ਜਵਾਨੀ ਖਤਮ ਕਰ ਲਈ ਨਸ਼ੇ ਨਾਲ ਇਹ ਚਾਹੁੰਦਾ ਸੀ ਜਵਾਨੀ ਨੂੰ ਬਚਾਉਣਾ ਚਾਉਂਦਾ ਹੈ ਨਸ਼ੇ ਛਡਾਉਂਦਾ ਹੈ ਗੁਰੂ ਦੇ ਲੜਦਾ ਹੁੰਦਾ ਹੈ ਅੰਮ੍ਰਿਤ ਛਕਾਉਂਦਾ ਹੈ ਇਹੀ ਗੱਲ ਬਸ ਸਰਕਾਰ ਨੂੰ ਜਗਦੀ ਹੈ ਸਰਕਾਰ ਨਾਲ ਸਮਝੌਤਾ ਕਰ ਲਵੇ ਜੇ ਜਿਵੇਂ ਨਹੀਂ ਹਮੇ ਇੱਕ ਅੰਮ੍ਰਿਤ ਛਕਾਉਂਦਾ ਜਦ ਹੀ ਸਰਕਾਰ ਛੱਡ ਦੋਗੀ ਗੱਲ ਵਿੱਚ ਕੁਝ ਵੀ ਨਹੀਂ ਹੈ ਮੈਂ ਇਹ ਗੱਲ ਸਮਝੌਤੇ ਵਾਲੀ ਗੱਲ ਇਹ ਕਹਿ ਰਿਹਾ ਵੀ ਕਹਿ ਦੇਵੇ ਉਹ ਜਿਵੇਂ ਨਹੀਂ ਪ੍ਰਚਾਰ ਕਰਦਾ ਸਿੱਕੀ ਦਾ ਉਦੋਂ ਹੀ ਛੱਡ ਦੂ ਸਰਵ ਆਪਣੇ ਤੇ ਪਾਲ ਦੀ ਜਿਹੜੀ ਸਿੱਕੀ ਦਾ ਪ੍ਰਚਾਰ ਕਰਨਾ ਹੈ। ਮਸ਼ੀਨ ਚ ਚੜਾਉਣਾ। ਇਹੀ ਗੱਲ ਸਰਕਾਰ ਦੀ ਚ। ਸਰਕਾਰ ਇਹ ਚਾਹੁੰਦੀ ਹੈ ਵੀ ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਹੁਣ ਟੀਕਿਆਂ ਨਾਲ ਮਰਨ। ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਨਾ ਨੌਜਵਾਨ ਉਹ ਹੁਣ ਟੀਕਿਆਂ ਨਾਲ ਮਰਨ, ਦਸਿਆਂ ਨਾਲ ਮਰਨ। ਸਰਕਾਰ ਇਹ ਚਾਹੁੰਦੀ ਹੈ ਬਸ। ਪੰਜਾਬ 'ਚ ਜਮਨੀ ਚੋਨਾ ਹੋਣ ਜਾ ਰਹੀਆਂ ਵਿਹਾਨਸਪਤਿਆਂ ਕੁਝ ਫਲਕਿਆਂ 'ਤੇ ਕੋਈ ਹਲੇ ਡੇਟ ਨਹੀਂ ਆਈ ਜੀ। ਜਿਹੜਾ ਡੇਟ ਆਉਗੀ ਫੇਰ ਦੇਖਾਂਗੇ ਜਦੋਂ ਡੇਟ ਆਉਗੀ ਫੇਰ ਦੇਖਾਂ ਜਦੋਂ ਡੇਟ ਆਉਗੀ ਉਸ ਤੋਂ ਬਾਅਦ ਦੇਖਾਂ ਤੇ ਪਹਿਲੀ ਗੱਲ ਤਾਂ ਅਸੀਂ ਸੰਗਤ ਦਾ ਬਹੁਤ ਧੰਨਵਾਦ ਕਰਦੇ ਆਂ ਜਿਹੜੀ ਆਪ ਮੁਹਾਰੇ ਸੰਗਤ ਆਈ ਹੈ ਅਸੀਂ ਕਿਸੇ ਨੂੰ ਕੋਈ ਸਹਾदत ਨਹੀਂ ਦਿੱਤਾ ਇਹ ਸਾਰੀ ਸੰਗਤ ਆਪ ਮੁਹਾਰੇ ਆਈ ਹੈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੁਰਦੀਪ ਸਿੰਘ ਕਿਹਦੇ ਬਾਰੇ ਭਾਈ ਅੰਮ੍ਰਿਤਪਾਲ ਜੀ ਬਣਾ ਦੇ ਤਾਂ ਨਹੀਂ ਬੰਦੀ ਸਿੰਘੀ ਇਹ ਉਹ ਵੀ ਤਾਂ ਬਿਨਾ ਕਿਸੇ ਗੱਲ ਤੋਂ ਅੰਦਰ ਕੀਤਾ ਤੁਸੀਂ ਮੈਂ ਸ਼ੁਰੂ ਤੋਂ ਇੱਕ ਗੱਲ ਕਹੀ ਹੈ ਕੋਈ ਬੰਦੂਕ ਕੋਈ ਗੋਲੀ ਕੋਈ ਅਮਿਨੇਸ਼ਨ ਕੋਈ ਉਹਦੇ ਫੋਨ ਫੋਨ ਚੋਂ ਕਿਸੇ ਐਸੇ ਕੰਟਰੀ ਨਾਲ ਲਿੰਕ ਕੁਛ ਤਾਂ ਦੱਸੋ ਬਈ ਉਹਦੇ ਕੋਲੋਂ ਕੀ ਬਰਾਮਤ ਹੋਇਆ ਸਿਰਫ ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਹੈ ਨਾ ਸਰਕਾਰ ਚਾਹੁੰਦੀ ਹੈ ਪੰਜਾਬ ਦੀ ਜਵਾਨੀ ਖਤਮ ਕਰ ਲਈ ਨਸ਼ੇ ਨਾਲ ਇਹ ਚਾਹੁੰਦਾ ਸੀ ਜਵਾਨੀ ਨੂੰ ਬਚਾਉਣਾ ਚਾਹੁੰਦਾ ਹੈ ਨਸ਼ੇ ਛਡਾਉਂਦਾ ਹੈ ਗੁਰੂ ਦੇ ਲੜਦਾ ਹੁੰਦਾ ਹੈ ਅੰਮ੍ਰਿਤ ਛਕਾਉਂਦਾ ਹੈ ਇਹੀ ਗੱਲ ਬਸ ਸਰਕਾਰ ਨੂੰ ਚੁੱਕਦੀ ਹੈ ਸਰਕਾਰ ਨਾਲ ਸਮਝੌਤਾ ਕਰ ਲਵੇ ਜੇ ਜੇ ਮੈਂ ਨਹੀਂ ਆਵੇਂ ਇਹ ਕੰਮ ਛਕਾਉਂਦਾ ਜਦ ਹੀ ਸਰਕਾਰ ਛੱਡ ਦੋਗੀ ਗੱਲ ਵਿੱਚ ਕੁਝ ਵੀ ਨਹੀਂ ਹੈ ਬਈ ਇਹ ਕੱਲ ਅਕਸਮ ਚ ਉਹ ਤੇ ਆਲੀ ਗੱਲ ਇਹ ਕਹਿ ਰਹੇ ਆ ਵੀ ਕਹਿ ਦੇਵੇ ਉਹ ਜੀ ਮੈਂ ਨਹੀਂ ਪ੍ਰਚਾਰ ਕਰਦਾ ਸਿੱਖੀ ਦਾ ਉਹ ਤਾਂ ਹੀ ਛੱਡ ਦੋ ਸਭ ਅਮਰਿਤਪਾਲ ਦੀ ਜਿਹੜੀ ਸਿੱਖੀ ਦਾ ਪ੍ਰਚਾਰ ਕਰਨਾ ਹੈ ਮਸ਼ੀਏ ਚ ਡਾਉਣਾ ਇਹੀ ਗੱਲ ਸਰਕਾਰ ਦੀ ਚ ਸਰਕਾਰ ਇਹ ਚਾਹੁੰਦੀ ਹੈ ਵੀ ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਹੁਣ ਟੀਕਿਆਂ ਨਾਲ ਮਾਰੋ ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਨਾ ਨੌਜਵਾਨ ਉਹ ਹੁਣ ਟੀਕਿਆਂ ਨਾਲ ਮਰਨ ਤੇ ਨਸ਼ਿਆਂ ਨਾਲ ਮਰਨ ਸਰਕਾਰ ਇਹ ਚਾਉਂਦੀ ਹੈ ਬਸ ਪੰਜਾਬ ਦੇ ਜਮਨੀ ਚੋਰਾ ਹੋ ਚਾ ਰਹੀਆਂ ਵਿਧਾਨ ਸਭਾ ਦੀਆਂ ਕੁਝ ਫਲਕੀਆਂ ਟੀਕੀ ਕੋਈ ਹਮੇ ਡੇਟ ਨਹੀਂ ਆਈ ਜਦ ਡੇਟ ਆਉਗੀ ਫੇਰ ਦੇਖਾਂਗੇ ਜਦੋਂ ਡੇਟ ਆਉਗੀ ਉਸ ਤੋਂ ਬਾਅਦ ਦੇਖਾਂਗੇ